ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ। ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ, ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ। ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ, ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ। ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ, ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਰੇਹੜੀ ਤੇ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਿਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲਓ ਤਾਂ ਬਰਦਾਸ਼ਤ ਨਹੀਂ ਕਰਦਾ। ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ ਇੱਥੋਂ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ ਸਫਾਈ ਨਹੀਂ ਕਰਦੇ, ਸਫਾਈ ਰੱਖੋ ਨਾ। ਹੈ ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।